ਹੈਲੋ।
ਠੀਕ। ਹਾਂ, ਠੀਕ ਠੀਕ।
ਕਰਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਤੇ ਮੈਂ ਗੱਡੀ ਨਹੀਂ ਭੇਜਣਾ ਨਹੀਂ ਕਿਤੇ ਵੀ ਜੀ, ਸਕੂਲੇ ਰਹਿਣ ਦਿਓ, ਮੈਂ ਉਹਨੂੰ ਲੈਣ। ਹੈਲੋ।
ਠੀਕ।
ਅੱਜ ਸ਼ਿਵ ਸੈਨਾ ਅਖੰਡ ਭਾਰਤ ਦੇ ਰਾਸ਼ਟਰੀ ਪ੍ਰਧਾਨ ਮੇਰਾ ਛੋਟਾ ਵੀਰ ਅਜੇ ਮਹਿਤਾ, ਉਹਦੇ ਦੁਆਰਾ ਅੱਜ ਕਿਉਂਕਿ ਅਖੰਡ ਭਾਰਤ ਸ਼ਿਵ ਸੈਨਾ ਦਾ ਇਹ ਦਸਵਾਂ ਸਥਾਪਨਾ ਦਿਵਸ ਹੈ, ਹਰਗੋਬਿੰਦ ਨਗਰ ਬਲੱਡ ਬੈਂਕ ਦੇ ਵਿੱਚ ਮੇਰੇ ਬਹੁਤ ਹੀ ਆਦਰਨੀਯ ਭਾਈ ਸਾਹਿਬ, ਇਹਨਾਂ ਦੇ ਤੇ ਰਾਲ ਸਾਹਿਬ, ਸਾਰਿਆਂ ਦੀ ਉਪਸਥਿਤੀ ਦੇ ਵਿੱਚ ਇੱਕ ਬਲੱਡ ਕੈਂਪ ਲਗਾਇਆ ਗਿਆ। ਨਾਲ ਹੀ ਇਹ ਬਲੱਡ ਕੈਂਪ ਪਹਿਲਗਾਮ ਦੇ ਵਿੱਚ ਜੋ ਸ਼ਹੀਦ ਹੋਏ ਆ ਪਰਯਟਕ, ਜੋ ਕਿ ਇੱਕ ਬੜੀ ਹੀ ਮੰਦਭਾਗੀ ਘਟਨਾ ਆ ਹਿੰਦੁਸਤਾਨ ਦੇ ਲਈ, ਐਡਾ ਵੱਡਾ ਕਾਂਡ ਹੋਇਆ। ਔਰ ਮੈਂ ਸੈਂਟਰ ਤੋਂ, ਆਪਣੇ ਕੇਂਦਰ ਤੋਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਨਰਿੰਦਰ ਭਾਈ ਮੋਦੀ ਦੇ ਨੇਤਰਤਵ 'ਚ ਆ, ਉਹਨਾਂ ਦੇ ਅੱਗੇ ਅਪੀਲ ਕਰਦਾ, ਆਪਣੇ ਗ੍ਰਹਿ ਮੰਤਰੀ ਦੇ ਅੱਗੇ ਅਪੀਲ ਕਰਦਾ ਕਿ ਐਸੇ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਾ ਜਾਵੇ। ਇਹਨਾਂ ਦੋਸ਼ੀਆਂ ਤੋਂ ਇਲਾਵਾ ਕਹਿੰਦੇ ਹੁੰਦੇ ਆ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਇਹਦੇ ਪਿੱਛੇ ਜੋ ਅਸਲੀ ਕਾਤਲ ਆ, ਜੋ ਸਾਜ਼ਿਸ਼ ਕਰਦਾ ਆ, ਉਹਨਾਂ ਕੋਲੋਂ ਬਦਲਾ ਲਈਏ, ਕਿਉਂਕਿ ਸਾਰਾ ਦੇਸ਼ ਇਸ ਵੇਲੇ ਇੱਕ ਬਹੁਤ ਜ਼ਿਆਦਾ ਆਕਰੋਸ਼ ਦੇ ਵਿੱਚ ਆ। ਜਿਨ੍ਹਾਂ ਦੇ ਜਿਨ੍ਹਾਂ ਭੈਣਾਂ ਦੇ, ਜਿਨ੍ਹਾਂ ਸਾਡੀ ਮਾਵਾਂ ਦੇ ਔਰ ਜਿਨ੍ਹਾਂ ਬੱਚਿਆਂ ਤੋਂ ਸਿਰ ਤੋਂ ਉਹਨਾਂ ਦੇ ਮਾਂ-ਬਾਪ, ਉਹਨਾਂ ਦੀ ਪਤਨੀ, ਉਹਨਾਂ ਦਾ ਉਹਨਾਂ ਦੇ ਪਤੀਆਂ ਦਾ ਜੋ ਸਾਇਆ ਉੱਠ ਗਿਆ ਆ, ਉਹ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਆ। ਮੈਂ ਤਿੰਨ ਸੌ ਸੱਤਰ ਤੋਂ ਬਾਅਦ ਐਸੀ ਜਘੰਨਿ ਜਿਹੜਾ ਕਾਂਡ ਹੋਇਆ, ਉਹਦੀ ਨਿੰਦਿਆ ਕਰਦਾ।
ਕੀ ਕਹਿਣਾ ਚਾਹੁੰਦੇ?
ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਸ਼ਿਵ ਸੈਨਾ ਅਖੰਡ ਭਾਰਤ ਦਾ ਦਸਵਾਂ ਸਥਾਪਨਾ ਦਿਵਸ ਹੈ। ਉਹਦੇ ਉਪਲਕਸ਼ ਦੇ ਵਿੱਚ ਸ਼ਿਵ ਸੈਨਾ ਅਖੰਡ ਭਾਰਤ ਤੇ ਵਿਸ਼ਵ ਹਿੰਦੂ ਸੰਘ ਵੱਲੋਂ ਗੁਰੂ ਹਰਗੋਬਿੰਦ ਨਗਰ ਸਥਿਤ ਬਲੱਡ ਬੈਂਕ ਦੇ ਵਿੱਚ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਇਹ ਬਲੱਡ ਡੋਨੇਸ਼ਨ ਕੈਂਪ ਅਸੀਂ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ, ਉਹਦੇ 'ਚ ਜਿਹੜੇ ਸ਼ਹੀਦ ਹੋਏ ਆ, ਉਹਨਾਂ ਸ਼ਹੀਦਾਂ ਨੂੰ ਅਸੀਂ ਸਮਰਪਿਤ ਕਰਦੇ ਹਾਂ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ। ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਅਸੀਂ ਅਸੀਂ ਸੰਵੇਦਨਾ ਵਿਅਕਤ ਕਰਦੇ ਹਾਂ ਆਪਣੀ ਤੇ ਆਸ ਕਰਦੇ ਹਾਂ ਕਿ ਜਿਹੜੇ ਜ਼ਖਮੀ ਹੋਏ ਆ, ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਸ਼ਾਮਿਲ ਹੋਣਗੇ ਤੇ ਉੱਦਾਂ ਹੀ ਆਪਣੀ ਲਾਈਫ ਨੂੰ ਖੁਸ਼ੀ ਭਰੇ ਬਤੀਤ ਕਰਨਗੇ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਆਪਣਾ ਸਾਰੇ ਦਾ ਸਾਰਾ ਜਿਹੜਾ ਕੈਂਪ ਵਾ, ਕਰੀਬ ਕਰੀਬ ਗਿਆਰਾਂ ਯੂਨਿਟ ਅਸੀਂ ਹਲੇ ਤੱਕ ਡੋਨੇਟ ਕਰ ਚੁੱਕੇ ਹਾਂ, ਹਲੇ ਕੁਝ ਹੋਰ ਲੋਕ ਆ ਰਹੇ ਆ ਬਲੱਡ ਡੋਨੇਟ ਕਰਨ ਲਈ। ਤੇ ਇਹ ਯੂਨਿਟ ਅਸੀਂ ਜਿੰਨੇ ਵੀ ਹੈਗੇ ਆ, ਉਹਨਾਂ ਸ਼ਹੀਦਾਂ ਨੂੰ ਸਮਰਪਿਤ ਕਰਦੇ ਹਾਂ ਜਿਹੜੇ ਪਹਿਲਗਾਮ ਦੇ ਵਿੱਚ ਬਿਨਾਂ ਕਿਸੇ ਵਜ੍ਹਾ ਦੇ ਨਾਲ, ਬਿਨਾਂ ਕਿਸੇ ਦੋਸ਼ ਤੋਂ ਅੱਤਵਾਦੀਆਂ ਦੇ ਵਹਿਸ਼ੀਪਨ ਦਾ ਸ਼ਿਕਾਰ ਹੋ ਕੇ ਆਪਣੀ ਜਾਨ ਤੋਂ ਹੱਥ ਧੋ ਬੈਠੇ। ਜੈ ਸ਼੍ਰੀ ਰਾਮ ਜੀ।
ਅੱਜ ਪੱਚੀ ਅਪ੍ਰੈਲ ਵਾਲੇ ਦਿਨ, ਅੱਜ ਤੋਂ ਦਸ ਦਿਨ ਦਸ ਸਾਲ ਪਹਿਲਾਂ ਸ਼ਿਵ ਸੈਨਾ ਅਖੰਡ ਭਾਰਤ ਦੀ ਸਥਾਪਨਾ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਅੱਜ ਅਸੀਂ ਬਲੱਡ ਬੈਂਕ ਦੇ ਵਿੱਚ ਡੋਨੇਸ਼ਨ ਕੈਂਪ ਲਗਾਇਆ ਹੈ, ਜੋ ਕਿ ਪਹਿਲਗਾਮ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੀ ਗੋਲੀ ਦਾ ਸ਼ਿਕਾਰ ਹੋਏ ਲੋਕ, ਉਹਨਾਂ ਨੂੰ ਇਹ ਸਮਰਪਿਤ ਕੀਤਾ ਜਾਂਦਾ। ਔਰ ਆਸ ਕਰਦੇ ਹਾਂ ਕਿ ਜਿਹੜੇ ਜ਼ਖਮੀ ਹੋਏ ਆ, ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰਾਂ ਨੂੰ ਪਰਤਣਗੇ। ਅਤੇ ਗੌਰਮੈਂਟ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇੱਦਾਂ ਦੇ ਅਨਸਰਾਂ ਨੂੰ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਜਾਵੇ। ਅਤੇ ਸਾਰੇ ਸਾਰੀ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਸੰਘ, ਅਸੀਂ ਹਰੇਕ ਤਰ੍ਹਾਂ ਦੀ ਸਰਕਾਰ ਦੀ ਸਪੋਰਟ ਕਰਨ ਨੂੰ ਤਿਆਰ ਹਾਂ, ਬਸ਼ਰਤੇ ਕਿ ਇਹਨਾਂ ਦਾ ਬਿਲਕੁਲ ਸਰਵਨਾਸ਼ ਕੀਤਾ ਜਾਵੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਣੀ ਆਪਣੀ ਜਗ੍ਹਾ 'ਤੇ ਸਾਰੇ ਜਾਣੇ ਇਹੋ ਜਿਹੇ ਕੰਮ ਕਰਨ ਤਾਂ ਜੋ ਦੇਸ਼ ਦੀ ਤਰੱਕੀ ਹੋ ਸਕੇ। ਜੈ ਸ਼੍ਰੀ ਰਾਮ।
ਜੈ ਸ਼੍ਰੀ।